ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਮੈਂ ਆਪਣੇ YouTube channel ਅਤੇ Facebook channel ਦੇ ਉੱਤੇ। ਅੱਜ ਦੀ ਵੀਡੀਓ ਨਵੀਂ ਤੁਹਾਡੇ ਦਰਮਿਆਨ ਲੈ ਕੇ ਆਇਆ, ਕੁਝ ਵਿਚਾਰ ਤੁਹਾਡੇ ਨਾਲ ਸਾਂਝੇ ਕਰਾਂਗਾ। ਉਮੀਦ ਕਰਦਾ ਜਿਸ ਤਰ੍ਹਾਂ ਤੁਸੀਂ ਹੁਣ ਤੱਕ ਦੀਆਂ ਮੇਰੀਆਂ ਸਾਰੀਆਂ ਵੀਡੀਓ ਨੂੰ ਤੁਸੀਂ ਭਰਵਾਂ ਪਿਆਰ ਦਿੱਤਾ, ਇਸ ਵੀਡੀਓ ਨੂੰ ਵੀ ਤੁਸੀਂ ਤਨਦੇਹੀ ਨਾਲ ਉਨਾ ਹੀ ਪਿਆਰ ਦਿਓਗੇ। ਜਿਹੜੀ ਮੇਰੀ ਅੱਜ ਦੀ ਵੀਡੀਓ ਦੀ ਸ਼ੁਰੂਆਤ ਹੈ, ਉਹ ਹੈਗੀ ਹੈ ਕਿ ਇੱਕ ਖੁਸ਼ਹਾਲ ਤਰੀਕੇ ਨਾਲ ਜਿਉਣ ਲਈ ਸਾਨੂੰ ਕਿਹੜੀਆਂ ਚੀਜ਼ਾਂ 'ਤੇ ਕੰਮ ਕਰਨਾ ਚਾਹੀਦਾ ਅਤੇ ਅਸੀਂ ਆਪਣੇ ਇੱਕ ਮਕਸਦ ਦੇ ਵਿੱਚ ਵੀ ਕਾਮਯਾਬ ਹੋਈਏ ਅਤੇ ਆਪਣਾ ਜਿਹੜਾ ਭਾਈਚਾਰਕ ਸਾਂਝ ਆ, ਉਹ ਵੀ ਬਣੀ ਰਹੇ। ਕੁਝ ਇਹਨਾਂ ਟੋਪਿਕਾਂ ਉੱਤੇ ਗੱਲ ਕਰਨ ਦੀ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰਾਂਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਪਹਿਲੀ ਵਾਰੀ ਜੁੜੇ ਹੋ ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਸਨੈਪਚੈਟ 'ਤੇ, ਮੈਂ ਹਰੇਕ ਨੂੰ ਬੇਨਤੀ ਕਰਦਾ ਹੁੰਦਾ ਕਿ ਤੁਸੀਂ ਜਦੋਂ ਮੇਰੇ ਬਾਇਓ ਦੇ ਵਿੱਚ ਜਾਓਗੇ YouTube 'ਤੇ, ਤੁਹਾਨੂੰ ਸਾਰੇ ਲਿੰਕ ਮਿਲ ਜਾਣਗੇ ਉੱਥੋਂ, ਅਤੇ ਤੁਸੀਂ ਉਸ ਲਿੰਕ ਨੂੰ ਦੱਬ ਕੇ ਵੀ ਤੁਸੀਂ ਬਾਕੀ ਜਿਹੜੇ ਆਪਣੇ ਲਿੰਕ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਦੇਖ ਸਕਦੇ ਹੋ। ਅਤੇ ਜਿਹੜੀ ਵੀਡੀਓ ਦੀ ਸ਼ੁਰੂਆਤ ਹੈ ਅੱਜ ਖੁਸ਼ਹਾਲ ਜਿਹੜੀ ਜ਼ਿੰਦਗੀ ਦੀ ਮੈਂ ਗੱਲ ਜਿਉਣ ਵਾਸਤੇ ਕਹਿ ਰਿਹਾ, ਸਭ ਤੋਂ ਪਹਿਲਾਂ ਤਾਂ ਇਹ ਚੀਜ਼ਾਂ ਦੀ ਗੱਲ ਸਾਨੂੰ ਕਰਨੀ ਚਾਹੀਦੀ ਹੈ ਕਿ ਜਿਹੜੇ ਸਾਡੇ ਰੁਝੇਵੇਂ ਨੇ, ਉਹਨਾਂ ਰੁਝੇਵਿਆਂ ਦੇ ਵਿੱਚੋਂ ਆਪਣਾ ਸਮਾਂ ਕੱਢ ਕੇ ਉਹਨਾਂ ਚੀਜ਼ਾਂ 'ਤੇ ਦੇਣਾ ਚਾਹੀਦਾ ਸਮਾਂ, ਜਿਹੜੀ ਚੀਜ਼ਾਂ ਸਾਡੇ ਬਾਕੀ ਕੰਮ ਆਉਣ ਵਾਲੀਆਂ ਹੋਣ। ਮਤਲਬ ਫਾਲਤੂ ਦੀਆਂ ਗੱਲਾਂ ਇੱਧਰ ਉੱਧਰ ਦੀਆਂ ਛੱਡ ਕੇ, ਜਾਂ ਆਪਾਂ ਕਹੀਏ ਕਈ ਵਾਰੀ ਹੋ ਜਾਂਦਾ ਨਾ, ਜਿਹੜਾ ਅੱਜ ਕੱਲ੍ਹ ਸਮਾਂ ਚੱਲ ਰਿਹਾ, ਇੱਧਰ ਉੱਧਰ ਦੀਆਂ ਜਾਂ ਉੱਧਰੋਂ ਇੱਧਰ ਦੀਆਂ, ਉਹ ਚੀਜ਼ਾਂ ਤੋਂ ਜਿੰਨਾ ਮੈਨੂੰ ਲੱਗਦਾ ਕਿ ਆਪਾਂ ਬਚ ਸਕੀਏ ਤਾਂ ਜ਼ਿਆਦਾ ਵਧੀਆ। ਕਾਰਨ ਕੀ ਹੁੰਦਾ, ਕਈ ਵਾਰੀ ਨਾ ਓਡੀ ਗੱਲ ਬਣਦੀ ਨਹੀਂ ਜਿੱਡੀ ਗੱਲ ਹੋ ਜਾਂਦੀ ਹੈ, ਜਾਂ ਜਿੰਨੀ ਗੱਲਾਂ ਆਪਾਂ ਆਪਣੇ ਮਕਸਦ ਦੇ ਹਿਸਾਬ ਤੋਂ ਦੁੱਗਣਾ ਤਿੱਗਣਾ ਅਸੀਂ ਉਹ ਗੱਲਾਂ ਬਣਾ ਲੈਂਦੇ ਹਾਂ। ਅਤੇ ਦੂਜੀ ਜੇਕਰ ਗੱਲ ਕਰੀਏ ਕਿ ਜਿਹੜੀ ਭਾਈਚਾਰਕ ਸਾਂਝ ਹੁੰਦੀ ਹੈ, ਕਈ ਵਾਰੀ ਪਤਾ ਗੱਲ ਕੀ ਹੈ, ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਅਤੇ ਸਾਨੂੰ ਕਦੇ ਵੀ ਇਹ ਚੀਜ਼ ਸੋਚ ਕੇ ਮਾਇਨੇ ਬਣਾ ਕੇ ਨਹੀਂ ਕਰਨਾ ਚਾਹੀਦਾ ਕੰਮ ਕਿ ਆਹ ਚੀਜ਼ ਆਪਾਂ ਹੋਏਗੀ ਅਤੇ ਆਪਣੇ ਨਾਲ ਇਹ ਬੰਦਾ ਤੁਰੇਗਾ ਕਿ ਨਹੀਂ ਤੁਰੇਗਾ। ਆਪਣਾ ਮਕਸਦ ਇਹ ਹੋਣਾ ਚਾਹੀਦਾ ਵੀਰੋ ਕਿ ਆਪਾਂ ਉਸ ਚੀਜ਼ 'ਤੇ ਕੰਮ ਕਰੀਏ। ਜਦੋਂ ਆਪਾਂ ਉਸ ਚੀਜ਼ 'ਤੇ ਕੰਮ ਕਰਾਂਗੇ, ਪ੍ਰੋਪਰਲੀ ਕੰਮ ਕਰਾਂਗੇ, ਤਾਂ ਸਾਨੂੰ ਕਿਤੇ ਨਾ ਕਿਤੇ ਉਹਦੇ ਰਿਜ਼ਲਟ ਵਧੀਆ ਮਿਲਣਗੇ। ਸੋ ਜੇਕਰ ਮੈਂ ਆਪਣੀ ਗੱਲ ਕਰਾਂ ਕਿ ਮੈਂ ਤਕਰੀਬਨ ਤੁਹਾਨੂੰ ਪਤਾ ਜਿੰਨੀਆਂ ਮੈਂ ਹੁਣ ਤੱਕ ਵੀਡੀਓ ਪਾਈਆਂ ਨੇ, ਮੈਂ ਆਪਣੇ ਖੇਤ ਫਾਰਮ 'ਤੇ ਬਹਿ ਕੇ ਮੈਂ ਵੀਡੀਓ ਬਣਾਉਂਦਾ। ਸੋ ਤੁਸੀਂ ਕਾਫੀ ਵੀਰ ਭਰਾ ਪਿਆਰ ਵੀ ਦਿੰਦੇ ਹੋ, ਜਿਹੜੇ ਵੀਰ ਭਰਾ ਨਵੇਂ ਜੁੜਦੇ ਨੇ ਸੋ ਉਹਨਾਂ ਦਾ ਵੀ ਧੰਨਵਾਦ ਹੈ। ਜਿਹੜੇ ਨਹੀਂ ਜੁੜਦੇ ਹਜੇ, ਨਹੀਂ ਹਜੇ ਤੱਕ ਕਈਆਂ ਕੋਲ ਵੀਡੀਓ ਨਹੀਂ ਜਾਣ ਲੱਗੀਆਂ, ਸੋ ਕੋਈ ਨਹੀਂ, ਹੌਲੀ ਹੌਲੀ ਜਾਣ ਲੱਗਣਗੀਆਂ। ਕਿਸੇ ਵੀ ਚੀਜ਼ ਨੂੰ ਨਾ ਸਮਾਂ ਲੱਗਦਾ ਹੁੰਦਾ। ਜਦੋਂ ਸਮਾਂ ਕੰਪਲੀਟ ਹੋ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਉਹ ਚੀਜ਼ਾਂ 'ਤੇ ਬੰਦਾ ਜਦੋਂ ਕੰਮ ਕਰਨ ਲੱਗ ਕੰਟੀਨਿਊ ਕਰਦਾ, ਤਾਂ ਉਹ ਚੀਜ਼ਾਂ ਫਿਰ ਤੁਹਾਡੇ ਕੋਲ ਆਉਂਦੀਆਂ ਨੇ, ਤੁਹਾਨੂੰ ਪਤਾ ਲੱਗਣ ਲੱਗ ਜਾਂਦਾ। ਸੋ ਬਾਕੀ ਗੱਲ ਜੇਕਰ ਕਰੀਏ ਤਾਂ ਕਾਫੀ ਤਰੀਕੇ ਹੁੰਦੇ ਆ ਯੂਨੀਕ ਜੇ। ਪਹਿਲਾਂ ਤਾਂ ਤੁਸੀਂ ਉਹ ਗੱਲ ਹੈ ਕਿ ਜਿਹੜੀਆਂ ਚੀਜ਼ਾਂ ਸਾਡੇ ਇੱਕ ਜ਼ਿੰਦਗੀ ਦੇ ਵਿੱਚ ਮੇਨ ਪਾਰਟ ਦੇ ਵਿੱਚ ਅਸੀਂ ਰੂਟੀਨ 'ਚ ਕਰਦੇ ਹਾਂ, ਅਸੀਂ ਉਹਨਾਂ ਚੀਜ਼ਾਂ 'ਤੇ ਥੋੜ੍ਹਾ ਜਿਹਾ ਕੰਮ ਕਰਨਾ ਸ਼ੁਰੂ ਕਰੀਏ ਆਪਣੇ 'ਤੇ। ਜਦੋਂ ਅਸੀਂ ਉਹ ਚੀਜ਼ਾਂ 'ਤੇ ਕੰਮ ਕਰਦੇ ਹਾਂ, ਪ੍ਰੋਪਰਲੀ ਕਰਦੇ ਹਾਂ, ਤਾਂ ਫਿਰ ਰਿਜ਼ਲਟ ਉਹਦਾ ਵੱਖਰਾ ਹੀ ਹੁੰਦਾ।
ਤੇ ਬਾਕੀ ਜਿੰਨੇ ਵੀ ਨੌਜਵਾਨ ਵੀਰ ਭਰਾ ਮੇਰੇ ਵੀਡੀਓ ਦੇ ਵਿੱਚ ਆਉਂਦੇ, ਲਾਈਵ ਦੇ ਵਿੱਚ ਵੀ ਆਉਂਦੇ ਆ, ਕਈ ਵੀਡੀਓ ਵੀ ਦੇਖਦੇ ਆ, ਤਾਂ ਉਹਨਾਂ ਨੂੰ ਮੇਰਾ ਇਹੋ ਮਕਸਦ ਹੁੰਦਾ ਸਾਰੇ ਵੀਰ ਭਰਾਵਾਂ ਨੂੰ ਕਿ ਤੁਸੀਂ ਇੱਕ ਵਧੀਆ ਤਰੀਕੇ ਨਾਲ ਕੰਮ ਕਰੋ, ਉਹ ਚੀਜ਼ ਕਰੋ ਜਿਹੜੀ ਸਭ ਨੂੰ ਵਧੀਆ ਲੱਗੇ। ਸਭ ਨੂੰ ਵਧੀਆ ਉਦੋਂ ਬ੍ਰਦਰ ਲੱਗਦੀ ਹੈ ਜਦੋਂ ਆਪਾਂ ਜਿਵੇਂ ਕਹਿੰਦੇ ਕੰਮ ਆਪਣਾ ਤੇ ਸੋਭਾ ਜੱਗ ਦੀ, ਠੀਕ ਹੈ। ਇਹ ਦੋਨੇ ਗੱਲਾਂ 'ਚ ਫਰਕ ਆ। ਕੰਮ ਆਪਣਾ ਹੁੰਦਾ ਤੇ ਸੋਭਾ ਅਗਲਾ ਕਰਦਾ, ਅਗਲਾ ਕਹਿੰਦਾ ਯਾਰ ਵੀ ਹਾਂ ਕੰਮ ਭਾਵੇਂ ਘਰ ਦੀ ਆ ਕੋਈ ਵੀ, ਤੁਸੀਂ ਆਪਣੇ ਕੰਮਾਂ ਵੱਲ ਜ਼ਰੂਰ ਧਿਆਨ ਦਿਓ। ਉਹੀ ਗੱਲ ਹੈ ਕਿ ਬਾਅਦ ਵਿੱਚ ਪਛਤਾਵੇ ਨਾਲੋਂ ਚੰਗਾ ਕਿ ਮੈਂ ਆਹ ਨਹੀਂ ਕੀਤਾ, ਮੈਂ ਉਹ ਨਹੀਂ ਕੀਤਾ। ਸੋ ਕਰਨ ਵਾਲਾ ਪਰਮਾਤਮਾ ਹੁੰਦਾ, ਪਰ ਇਹ ਹੈ ਕਿ ਇੱਕ ਜਰੀਆ ਬਣਦਾ, ਜੇ ਆਪਾਂ ਉਹ ਜਰੀਏ ਦੇ ਮੁਤਾਬਿਕ ਕੰਮ ਕਰਦੇ ਰਵਾਂਗੇ ਤਾਂ ਕਿਤੇ ਨਾ ਕਿਤੇ ਉਹਦਾ ਜਿਹੜਾ ਰਿਜ਼ਲਟ ਆ ਸਾਨੂੰ ਵਧੀਆ ਮਿਲੂਗਾ। ਸੋ ਦੂਜੇ ਨੰਬਰ 'ਤੇ ਆਪਣੇ 'ਤੇ ਕੰਮ ਕਰੋ ਹਮੇਸ਼ਾ, ਚੰਗੀ ਚੀਜ਼ ਸੁਣੋ, ਚੰਗੀ ਚੀਜ਼ ਨੂੰ ਸ਼ੇਅਰ ਕਰੋ। ਪਤਾ ਗੱਲ ਕੀ, ਆਪਣਾ ਜਿਹੜਾ ਦਿਮਾਗ ਹੈ, ਦਿਮਾਗ ਦੋ ਤਰੀਕਿਆਂ ਨਾਲ ਕੰਮ ਕਰਦਾ। ਇੱਕ ਤਾਂ ਕੰਮ ਕਰਦਾ ਉਹ ਸਾਡੇ ਮੁਤਾਬਿਕ ਨਾਲ, ਇੱਕ ਕਰਦਾ ਕਿਸੇ ਦੇ ਮੁਤਾਬਿਕ ਨਾਲ। ਹੁਣ ਜੇ ਕਈ ਕਹਿਣਗੇ ਵੀ ਆਪਣੇ ਦਿਮਾਗ ਨਾਲ ਕਿਵੇਂ ਕੰਮ ਕਰਦਾ ਤੇ ਕਿਸੇ ਦੇ ਮੁਤਾਬਿਕ ਕਿਵੇਂ ਕਰਦਾ। ਹੁਣ ਪਹਿਲੀ ਗੱਲ ਆਪਾਂ ਇਹ ਚੱਲੋ ਵੀ ਸਾਡੇ ਦਿਮਾਗ ਨਾਲ, ਸਾਡੇ ਦਿਮਾਗ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਅਸੀਂ ਸਾਰਾ ਦਿਨ ਸਾਡੀ ਗਤੀਵਿਧੀ ਕੀ ਰਹਿੰਦੀ ਆ। ਪਹਿਲਾ ਆਪਣਾ ਪਲੱਸ ਪੁਆਇੰਟ ਇਹ ਬਣਾਓ ਕਿ ਮੈਂ ਕਿਹਨੂੰ ਮਿਲਦਾ, ਮੇਰਾ ਜਿਹੜਾ ਸਰਕਲ ਆ ਉਹ ਕਿਹੋ ਜਿਹਾ ਚੰਗਾ, ਚੰਗੇ ਬੰਦਿਆਂ ਦਾ ਸਰਕਲ ਹੈ, ਮਾੜੇ ਬੰਦਿਆਂ ਦਾ ਸਰਕਲ ਹੈ। ਤੀਸਰੇ ਨੰਬਰ 'ਤੇ ਸਾਡਾ ਖਾਣਾ ਪੀਣਾ ਕਿਹੋ ਜਿਹਾ, ਠੀਕ ਹੈ। ਕਈ ਵਾਰੀ ਹੋ ਸਕਦਾ ਕਿ ਸਾਡਾ ਲੋੜ ਤੋਂ ਵੱਧ, ਮੈਂ ਇਹ ਨਹੀਂ ਗੱਲ ਕਰਦਾ ਕਿ ਕਾਫੀ ਵੀਰ ਭਰਾ ਕਹਿੰਦੇ ਆ ਕਿ ਫਾਸਟ ਫੂਡ ਖਾਂਦੇ ਆ, ਮੈਂ ਹੁਣ ਆਪਣੀ ਗੱਲ ਕਰਾਂ, ਮੈਂ ਨਹੀਂ ਫਾਸਟ ਫੂਡ ਵਗੈਰਾ ਬਹੁਤ ਘੱਟ ਯੂਜ਼ ਕਰਦਾ। ਕਿਤੇ ਚਲੋ ਯਾਰ ਦੋਸਤ ਕਿਤੇ ਇਕੱਠੇ ਬੈਠੇ ਹੋਈਏ ਅਸੀਂ ਕਿਤੇ, ਵੱਖਰੀ ਗੱਲ ਆ, ਪਰ ਮੈਨੂੰ ਨਹੀਂ ਤਾਂ ਮੈਂ ਪਰਹੇਜ਼ ਕਰਦਾ ਫਾਸਟ ਫੂਡ ਤੋਂ ਜਿੰਨਾ ਹੋ ਜੇ, ਠੀਕ ਹੈ। ਉਸ ਤੋਂ ਬਾਅਦ ਦੂਸਰੇ ਨੰਬਰ 'ਤੇ ਇਹ ਤਾਂ ਹੋ ਗਈ ਜਿਹੜੀ ਸਾਡੀ ਆਪਣੀ ਹੈ, ਸਾਡੇ ਦਿਮਾਗੀ ਤੌਰ 'ਤੇ। ਹੁਣ ਮੇਰਾ ਦਿਮਾਗ ਕਹਿੰਦਾ ਕਿ ਮੈਂ ਆਹ ਚੀਜ਼ ਕਰਨੀ ਹੈ ਜਾਂ ਮੈਂ ਆਹ ਚੀਜ਼ ਕਰੂੰਗਾ ਜਾਂ ਅੱਗੇ ਪਲੱਸ ਪੁਆਇੰਟ ਮੇਰਾ ਇਹ ਚੀਜ਼ਾਂ 'ਤੇ ਮੈਂ ਆਪਣੇ 'ਤੇ ਕੰਮ ਕਰਨ ਲੱਗ ਰਿਹਾ, ਉਹ ਚੀਜ਼ਾਂ ਹੁੰਦੀਆਂ ਨੇ। ਤੇ ਸੈਕਿੰਡ ਪੁਆਇੰਟ ਇਹਦਾ ਇਹ ਹੈ ਕਿ ਆਪਾਂ ਕਿਸੇ ਦੇ ਮੁਤਾਬਿਕ, ਹੁਣ ਕਿਸੇ ਦੇ ਮੁਤਾਬਿਕ ਕਿਵੇਂ ਹੋ ਜਾਂਦਾ ਕਿ ਯਾਰ ਜਿਵੇਂ ਹੁਣ ਆਪਾਂ ਫਰੈਂਡ ਸਰਕਲ 'ਚ ਯਾਰ ਦੋਸਤ ਆਪਣੇ ਬੈਠੇ ਆ, ਹੈ ਨਾ, ਉਹਨਾਂ ਨੇ ਕਿਹਾ ਯਾਰ ਅੱਜ ਆਪਾਂ ਆਹ ਚੀਜ਼ ਖਾਵਾਂਗੇ, ਠੀਕ ਹੈ, ਖਾ ਲਈ ਜੀ, ਓਕੇ। ਉਹਦਾ ਸਰੀਰ ਦਾ ਸਾਨੂੰ ਕੀ ਸਾਈਡ ਇਫੈਕਟ ਹੈ, ਉਹ ਸਾਨੂੰ ਕੋਈ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਉਹਦੇ ਬਾਰੇ ਆਪਾਂ ਨੂੰ ਨੌਲੇਜ ਵੀ ਨਹੀਂ ਹੈਗੀ। ਉਸ ਤੋਂ ਬਾਅਦ ਦੂਸਰਾ ਪੁਆਇੰਟ ਗੱਲ ਕਰੀਏ ਕਿ ਸਰਕਲ, ਜਿਵੇਂ ਪਹਿਲੇ ਸਰਕਲ ਦੀ ਗੱਲ ਕਰੀਏ, ਦੂਸਰੇ ਨੰਬਰ 'ਤੇ ਸਰਕਲ ਸਾਨੂੰ ਕਈ ਵਾਰੀ ਸਾਡਾ ਦਿਮਾਗ ਡੈੱਡ ਹੋ ਜਾਂਦਾ, ਸਾਰੇ ਵੀਰ ਭਰਾਵਾਂ ਜਿੰਨੇ ਵੀ ਨੇ, ਉਹ ਡੈੱਡ ਹੋਣ ਦਾ ਕਾਰਨ ਕਿ ਸਾਨੂੰ ਜਿਹੜੇ ਬੰਦੇ ਨੂੰ ਆਪਣੇ ਚੰਗੇ ਜਾਂ ਮਾੜੇ ਦੀ ਪਛਾਣ ਨਹੀਂ ਹੈਗੀ, ਉਹ ਬੰਦੇ ਦਾ ਦਿਮਾਗ ਡੈੱਡ ਹੀ ਆ। ਫਿਰ ਦੂਸਰੇ ਨੰਬਰ 'ਤੇ ਜਦੋਂ ਆਪਾਂ ਉਹ ਚੀਜ਼ 'ਤੇ ਕੰਮ ਕਰਦੇ ਹਾਂ, ਅਗਲਾ ਆਪਣਾ ਦਿਮਾਗ ਸੁੰਨ ਹੋ ਜਾਂਦਾ, ਅਗਲਾ ਕਹਿੰਦਾ ਯਾਰ ਤੂੰ ਆਹ ਕੰਮ ਕਰ, ਤੂੰ ਆਹ ਚੀਜ਼ ਕਰ, ਤੂੰ ਫਲਾਣਾ। ਉਹ ਫਿਰ ਆਪਾਂ ਉਹ ਹੋ ਗਏ ਵੀ ਕਿਸੇ 'ਤੇ ਨਿਰਭਰ ਹੋ ਗਏ, ਨਿਰਭਰ ਹੋ ਕੇ, ਡਿਪੈਂਡ ਹੋ ਕੇ ਜਦੋਂ ਆਪਾਂ ਉਹ ਚੀਜ਼ 'ਤੇ ਕੰਮ ਪ੍ਰੋਪਰਲੀ ਕਰਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਕਿਤੇ ਨਾ ਕਿਤੇ ਆਪਾਂ ਉਹਦੇ ਅਧੀਨ ਹੋ ਕੇ ਉਹਦੇ ਮੁਤਾਬਿਕ ਕੰਮ ਕਰਦੇ, ਜਿਵੇਂ ਉਹ ਆਪਾਂ ਨੂੰ ਕਹਿਣਾ ਚਾਹੁੰਦਾ ਆਪਾਂ ਉਵੇਂ ਕਰਦੇ ਹਾਂ, ਠੀਕ ਹੈ। ਤੇ ਉਸ ਤੋਂ ਬਾਅਦ ਆਪਣਾ ਦਿਮਾਗ ਸਾਡਾ ਬੰਦ ਹੋ ਜਾਂਦਾ, ਫਿਰ ਅਸੀਂ ਅਗਲੇ ਦੇ ਮੁਤਾਬਿਕ ਚੱਲਦੇ ਹਾਂ। ਅਗਲਾ ਜੇ ਕੋਈ ਕਹਿੰਦਾ ਚੰਗਾ ਵੀ ਹੈ ਤਾਂ ਵੀ, ਜੇ ਕੋਈ ਮਾੜਾ ਕਹਿੰਦਾ ਤਾਂ ਵੀ। ਸੋ ਕੋਸ਼ਿਸ਼ ਕਰਿਆ ਕਰੀਏ, ਭਾਵੇਂ ਥੋੜ੍ਹਾ ਕਰੀਏ ਚਾਹੇ ਬਹੁਤਾ ਕਰੀਏ, ਆਪਣੇ ਹਿਸਾਬ ਨਾਲ ਜ਼ਰੂਰ ਤੁਸੀਂ ਕੰਮ ਕਰਿਆ ਕਰੋ, ਆਪਣੇ 'ਤੇ ਧਿਆਨ ਦਿਆ ਕਰੋ।
ਬਾਕੀ ਗੱਲ ਇਹ ਵੇ, ਅੱਗੇ ਆਖਿਆ ਆਪਾਂ ਆਖੀਏ ਕਿ ਹੁੱਕ ਹੁੱਕ ਗੱਲਾਂ ਬਹੁਤ ਹੋ ਜਾਂਦੀਆਂ ਨੇ, ਤੇ ਜਿਵੇਂ ਬਸ ਆਪਣੇ 'ਤੇ ਪਹਿਲਾਂ ਧਿਆਨ ਦਿਓ, ਕਿਉਂਕਿ ਕੁਝ ਚੀਜ਼ਾਂ ਮੈਂ ਆਪਣੀ ਜ਼ਿੰਦਗੀ ਦੇ ਨਿਰਧਾਰਤ ਕਰਨਾ ਚਾਹੁੰਦਾ, ਆਪਣੇ 'ਤੇ ਮੈਂ ਕੋਸ਼ਿਸ਼ ਕਰ ਰਿਹਾ ਉਹ ਚੀਜ਼ਾਂ ਲਾਗੂ ਕਰਨ ਦੀ। ਕੁਝ ਗੱਲਾਂ ਹੋ ਜਾਂਦੀਆਂ ਨੇ, ਕੁਝ ਗੱਲਾਂ ਨਹੀਂ ਹੁੰਦੀਆਂ। ਜਿਹੜੀਆਂ ਹੋ ਜਾਂਦੀਆਂ ਨੇ ਉਹਨਾਂ ਨੂੰ ਲਾਗੂ ਕਰ ਲਈਦਾ, ਜਿਹੜੀਆਂ ਗੱਲਾਂ ਨਹੀਂ ਹੁੰਦੀਆਂ ਤੇ ਉਹਨਾਂ ਨੂੰ ਕੋਸ਼ਿਸ਼ ਕਰੀਦੀ ਹੈ ਕਿ ਚਲੋ ਅੱਜ ਨਹੀਂ ਤੇ ਕੱਲ੍ਹ, ਕਿਉਂਕਿ ਬੰਦਾ ਸਿੱਖਣ ਵਾਲਾ ਹਰ ਇੱਕ ਪੜਾਅ 'ਤੇ ਬੰਦਾ ਸਿੱਖਦਾ। ਸੋ ਇਹ ਨਹੀਂ ਆਪਾਂ ਕਦੇ ਕਹਿ ਸਕਦੇ ਕਿ ਮੈਂ ਇੱਥੇ ਸਿੱਖ ਗਿਆ। ਤਾਂ ਉਹਦੇ ਨਾਲ ਇਹ ਹੁੰਦਾ ਕਿ ਸਿੱਖਣ ਦੀ ਪ੍ਰਕਿਰਿਆ ਹੋਣੀ ਚਾਹੀਦੀ ਹੈ, ਉਹ ਲੱਗੇ ਹੋਏ ਆ। ਸੋ ਕਿਤੇ ਹੋ ਸਕਦਾ ਕਿ ਉਹ ਚੀਜ਼ਾਂ 'ਤੇ ਨਾ ਸਾਡੇ ਤੋਂ ਕੰਮ ਹੁੰਦਾ ਹੋਵੇ, ਪਰ ਕੋਸ਼ਿਸ਼ ਹਮੇਸ਼ਾ ਇਹ ਹੁੰਦੀ ਹੈ ਕਿ ਚੰਗਾ ਤੁਹਾਡਾ ਸਰਕਲ ਹੋਵੇ, ਚੰਗੇ ਬੰਦਿਆਂ ਨਾਲ ਤੁਸੀਂ ਬੈਠੋ, ਕਿਉਂਕਿ ਚੰਗੇ ਬੰਦੇ ਤੁਹਾਨੂੰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਚੰਗੇ ਲੋਕਾਂ ਨਾਲ ਤੁਹਾਡੀ ਸਲਾਹ ਚੱਲਦੀ ਹੈ, ਚੰਗੇ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚ ਨੇ, ਤਾਂ ਸਾਨੂੰ ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਬੈਨੀਫਿਟ ਹੁੰਦਾ ਹੀ ਹੈ। ਉਹ ਚੰਗਾ ਮਿੱਤਰ, ਚੰਗੀ ਸਲਾਹ, ਚੰਗਾ ਮਿੱਤਰ ਅਤੇ ਚੰਗਾ ਦੁਸ਼ਮਣ ਤੁਹਾਨੂੰ ਵਧੀਆ ਸਲਾਹ ਦੇ ਸਕਦਾ। ਜਿਹੜਾ ਦੁਸ਼ਮਣ, ਜੇ ਚੰਗਾ ਮਿੱਤਰ ਦੀ ਗੱਲ ਕਰਾਂ, ਚੰਗਾ ਮਿੱਤਰ ਕਿਵੇਂ? ਚੰਗਾ ਮਿੱਤਰ ਹੋਵੇ, ਉਹ ਚੰਗਾ ਮਿੱਤਰ ਹੈ ਜਿਹੜਾ ਤੁਹਾਡੀਆਂ ਹਰ ਇੱਕ ਕਮੀਆਂ ਨੂੰ ਤੁਹਾਨੂੰ ਦੱਸੇ ਕਿ ਯਾਰ ਬਈ ਤੂੰ ਇੱਥੇ ਗਲਤ ਹੈ, ਨਹੀਂ ਇੱਥੇ ਤੂੰ ਆਹ ਚੀਜ਼ਾਂ ਕਰ ਸਕਦਾ, ਇਹ ਚੀਜ਼ਾਂ ਤੈਨੇ ਨਹੀਂ ਕੀਤੀਆਂ, ਚੱਲ ਅੱਗੇ ਤੋਂ ਇਹ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰੀਂ। ਇਹ ਸਾਡਾ ਹੋ ਗਿਆ ਪਲੱਸ ਪੁਆਇੰਟ। ਅਤੇ ਨੈਗੇਟਿਵ ਪੁਆਇੰਟ ਉਹੀ ਹੈ ਜਿਹੜਾ ਪੈਰਾਂ ਨੂੰ ਡਿੱਗੀ ਜਾਵੇ, ਅਗਲਾ ਕਹੀ ਜਾਵੇ ਨਾ ਨਾ ਤੂੰ ਤਾਂ ਸਹੀ ਹੈ, ਤੂੰ ਜੋ ਕੁਝ ਕੀਤਾ ਸਾਰਾ ਕੁਝ ਓਕੇ ਹੈ ਨਾ। ਅਤੇ ਬਸ ਥੋੜ੍ਹੇ ਜਿਹੇ ਇਹ ਬੰਦਿਆਂ ਤੋਂ ਜ਼ਰੂਰ ਬਚ ਕੇ ਰਹੋ, ਜਿਹੜੇ ਹਰੇਕ ਦੀ ਜ਼ਿੰਦਗੀ 'ਚ ਕੋਈ ਦੋ ਚਾਰ ਬੰਦੇ ਜ਼ਰੂਰ ਹੁੰਦੇ ਆ ਜਿਹੜੇ ਇੱਦਾਂ ਦੇ ਹੁੰਦੇ ਆ। ਅਤੇ ਦੂਸਰੇ ਨੰਬਰ 'ਤੇ ਜੇਕਰ ਆਪਾਂ ਹੋਰ ਗੱਲ ਕਰੀਏ ਤਾਂ ਅੱਗੇ ਅਤੇ ਜਿਹੜੇ ਚੰਗੇ ਮੈਂ ਦੁਸ਼ਮਣ ਦੀ ਗੱਲ ਕਹੀਏ, ਚੰਗਾ ਦੁਸ਼ਮਣ ਹਮੇਸ਼ਾ ਤੁਹਾਨੂੰ ਜਿਹੜਾ ਤੁਹਾਡਾ ਕਿਸੇ ਨਾਲ ਵੈਰ ਵੀ ਹੋਵੇ ਨਾ, ਉਹ ਸਿੱਧਾ ਐ ਨਹੀਂ ਗੱਲ ਕਰਦਾ ਹੈਗਾ, ਉਹ ਕਿਸੇ ਤਰੀਕੇ ਨਾਲ ਗੱਲ ਕਰਦਾ ਅਤੇ ਉਹ ਉਹਦੇ ਵੱਲ ਜਿਉਣ ਦਾ ਵੀ ਤਰੀਕਾ ਹੁੰਦਾ ਵੀ ਹਾਂ ਬਾਕੀ ਇਹ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਕਰਦਾ। ਸੋ ਕਾਫੀ ਵੀਡੀਓ ਗੱਲਾਂ ਕੀਤੀਆਂ ਗਈਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਅੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਣੀ ਜਿਹੜੀ ਅੱਗੇ ਅੱਗੇ ਦੀ ਵੀਡੀਓ ਨੇ ਤੁਹਾਡੇ ਦਰਮਿਆਨ ਆਉਂਦੇ ਰਹਿਣ। ਤਦ ਤੱਕ ਲਈ ਧੰਨਵਾਦ। ਪੰਜਾਬ ਪੰਜਾਬੀਅਤ ਜਿੰਦਾਬਾਦ।